ਕੀ ਤੁਸੀਂ ਵੀ ਖੰਘ ਤੋਂ ਪਰੇਸ਼ਾਨ ਹੋ? ਕੀ ਤੁਹਾਡੀ ਵੀ ਨਹੀਂ ਖੰਘ ਠੀਕ ਹੋ ਰਹੀ ਤੇ ਦਵਾਈਆਂ ਲੈ ਲੈ ਥੱਕ ਚੁੱਕੇ? ਤਾਂ ਆਜੋ ਫਿਰ ਤੁਹਾਡੀ ਖੰਘ ਹਟਾਈਏ ਤੇ ਅਜਿਹੀ ਦਵਾਈ ਬਣਾਈਏ। ਤੇ ਅਕਸਰ ਜਦੋਂ ਖੰਘ ਹੋ ਜਾਂਦੀ ਬਹੁਤ ਤਕਲੀਫ ਆਉਂਦੀ ਹੈ ਬੱਚਿਆਂ ਨੂੰ, ਵੱਡਿਆਂ ਨੂੰ, ਤੇ ਇਹ ਜਿਹੜਾ ਸਮਾਨ ਅਕਸਰ ਆਪਣੀ ਰਸੋਈ 'ਚ ਮਿਲ ਹੀ ਜਾਂਦਾ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਹਲਦੀ, ਜਿਹੜੀ ਕਿ 20 ਗ੍ਰਾਮ ਲੈਣੀ ਹੈਗੀ। 20 ਗ੍ਰਾਮ ਹੀ ਆਪਾਂ ਛੋਟੀ ਇਲਾਇਚੀ ਲਵਾਂਗੇ, 25 ਗ੍ਰਾਮ ਮਲੱਠੀ ਲੈਣੀ ਹੈ ਜੀ, ਤੇ 25 ਗ੍ਰਾਮ ਹੀ ਆਪਾਂ ਲੈਣੀ ਹੈ ਜੀ ਤੁਲਸੀ ਦੇ ਪੱਤੇ, ਟਾਹਣੀਆਂ ਹੋ ਗਈਆਂ। 20 ਗ੍ਰਾਮ ਆਪਾਂ ਲਵਾਂਗੇ ਜੀ ਸੁੱਕਾ ਅਦਰਕ, ਜਿਹਨੂੰ ਕਿ ਸੁੰਢ ਕਹਿੰਦੇ ਨੇ। ਤੇ ਉਸ ਤੋਂ ਇਲਾਵਾ ਆਪਾਂ ਲਵਾਂਗੇ ਜੀ ਦਾਲਚੀਨੀ 20 ਗ੍ਰਾਮ, 20 ਗ੍ਰਾਮ ਹੀ ਕਾਲੀ ਮਿਰਚ ਲੈਣੀ ਆ। 120 ਗ੍ਰਾਮ ਆਪਾਂ ਲਵਾਂਗੇ ਜੀ ਮਿਸ਼ਰੀ, ਜਿਹੜੀ ਕਿ ਧਾਗੇ ਵਾਲੀ ਹੈਗੀ। ਤੇ ਆਹ ਹੈਗਾ ਜੀ ਤਵਾਸੀਰ, ਜਿਹਨੂੰ ਵੰਸਲੋਚਨ ਵੀ ਕਹਿੰਦੇ ਨੇ। ਇਹ ਪੀਸਿਆ ਹੋਇਆ ਸੀਗਾ ਤੇ ਜੰਮ ਜੇ ਗਿਆ ਜੀ। ਇਹ ਮਤਲਬ ਵੀ ਇਹਦੇ ਵਾਂਗੂ ਹੀ ਹੁੰਦਾ ਜਿਵੇਂ ਆਹ ਕਾਲੀ ਮਿਰਚ ਗੋਲ ਗੋਲ ਜਿਹਾ ਹੁੰਦਾ ਗਾ। ਤੇ ਆਹ ਹੈਗਾ ਜੀ ਮਗਾ, ਇਹ 40 ਗ੍ਰਾਮ ਹੈ। ਤਵਾਸੀਰ ਹੈ ਜਿਹੜੀ ਉਹ 60 ਗ੍ਰਾਮ ਹੈ, ਤੇ ਜਿਹੜੀ ਮਿਸ਼ਰੀ ਆ ਉਹ 120 ਗ੍ਰਾਮ ਧਾਗੇ ਵਾਲੀ ਲੈਣੀ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਪਾਊਡਰ ਬਣਾ ਲਾਂਗੇ। ਜਿਹੜੀ ਮਿਸ਼ਰੀ ਵਿੱਚ ਧਾਗਾ, ਇਹਨੂੰ ਆਪਾਂ ਕੱਢ ਲੈਣਾ ਕੁੱਟ ਕੇ, ਬਾਅਦ ਚ ਇਹਨੂੰ ਪੀਸਣਾਗਾ। ਤੇ ਇੱਧਰ ਜਿਹੜਾ ਸਾਰਾ ਸਮਾਨ ਹੈ, ਜਿਵੇਂ ਮਲੱਠੀ ਹੋ ਗਈ, ਆਹ ਚੀਜ਼ਾਂ ਇਹ ਵੀ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਪੀਸ ਲੈਣੀਆਂ ਨੇ। ਇਹਦੇ ਆਪਾਂ ਬੀਜ ਕੱਢ ਲਾਂਗੇ। ਹੁਣ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਜੀ ਛੋਟੀ ਇਲਾਇਚੀ, ਇਹਦੇ ਆਪਾਂ ਬੀਜ ਕੱਢ ਲੈਣੇ ਨੇ।
ਠੀਕ ਹੈ, ਛੋਟੀ ਇਲਾਇਚੀ ਦੇ ਬੀਜ ਕੱਢਣ ਜ਼ਰੂਰੀ ਹੈ ਰਮਨ।
ਹਾਂਜੀ, ਤੇ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਆਪਾਂ ਮਾਤਰਾ ਦੱਸੀ ਹੈ ਉਸ ਪ੍ਰਕਾਰ ਹੀ ਪਾਉਣੇ ਨੇ, ਵੱਧ ਘੱਟ ਕੋਈ ਚੀਜ਼ ਨਹੀਂ ਪਾਉਣੀ ਹੈਗੀ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਰੀਕ ਬਰੀਕ ਪੀਸੀਆਂ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਜਿਹੜੀ ਇਲਾਇਚੀ, ਇਹਦੇ ਬੀਜ ਕੱਢ ਲੈਣੇ ਆ, ਤੇ ਉਸ ਤੋਂ ਬਾਅਦ ਆਪਾਂ ਦੱਸਾਂਗੇ ਵੀ ਸਾਰਾ ਸਮਾਨ ਆਪਾਂ ਕਿਵੇਂ ਪੀਸ ਕੇ ਤਿਆਰ ਕਰਨਾ ਹੈ। ਇਲਾਇਚੀ ਦੇ ਦਾਣੇ ਆਪਾਂ ਕੱਢ ਲਏ, ਮਲੱਠੀ ਹੋ ਗਈ ਜੀ, ਸੁੱਕਾ ਅਦਰਕ ਇਹ ਵੀ ਆਪਾਂ ਕੁੱਟ ਲਿਆ ਗਾ। ਇੱਧਰ ਜਿਹੜਾ ਹੈਗੀ ਹੈ ਜੀ ਮਿਸ਼ਰੀ, ਇਹਦਾ ਆਪਾਂ ਧਾਗਾ ਕੱਢ ਲਿਆ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਇਹਨਾਂ ਨੂੰ ਜਿਹੜਾ ਪਾਊਡਰ ਉਹ ਵਧੀਆ ਬਣਾ ਲੈਣਾ ਗਾ।
ਠੀਕ ਹੈ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ।
ਹਾਂਜੀ, ਆ ਜਿਹੜੀ ਤੁਲਸੀ ਹੈ ਤੁਸੀਂ ਜ਼ਰੂਰ ਪਾ ਲਓ ਜੀ, ਖੰਘ ਜ਼ੁਕਾਮ ਵਾਸਤੇ, ਬੁਖਾਰ ਵਾਸਤੇ ਚੰਗੀ ਹੁੰਦੀ ਹੈਗੀ। ਸੋ ਜਿਵੇਂ ਬੱਚੇ ਹੁਣ ਬਿਮਾਰ ਹੋਏ ਤਾਂ ਉਹਨਾਂ ਨੂੰ ਆਪਾਂ ਜਿਹੜਾ ਪਾਊਡਰ ਆ ਉਹ ਬਣਾ ਕੇ ਦੇ ਸਕਦੇ ਹੈਗੇ। ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਪਾ ਲੈਣਾ, ਥੋੜ੍ਹੇ ਥੋੜ੍ਹੇ ਕਰਕੇ ਆਪਾਂ ਪੀਸ ਲਾਂਗੇ।
ਠੀਕ ਹੈ
ਤੇ ਹੁਣ ਪਹਿਲਾਂ ਜਿਹੜਾ ਬਰੀਕ ਪਾਊਡਰ ਆ ਉਹ ਬਣਾ ਲਾਂਗੇ ਜੀ।
ਪਹਿਲਾਂ ਆਹ ਸਮਾਨ ਦਾ ਬਣਾ ਲੈਂਦੇ ਹਾਂ, ਫਿਰ ਉਹ ਮਗਾ ਮੁਗਾ ਬਾਅਦ ਚੋਂ ਪਾ ਲਾਂਗੇ ਨਾ।
ਹਾਂਜੀ, ਲਓ ਜੀ, ਪਾਊਡਰ ਆਪਾਂ ਵਧੀਆ ਬਣਾ ਲਿਆ ਜੀ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ।
ਠੀਕ ਹੈ ਜੀ।
ਹਲਦੀ ਮਤਲਬ ਇਹਦੇ 'ਚ ਹਲਦੀ ਪਾਈ ਹੋਈ ਸੀ ਆਪਾਂ, ਤੇ ਕਲਰ ਦੇਖੋ ਕਿੰਨਾ ਸੋਹਣਾ ਹੈ ਇਹਦਾ।
ਹਾਂਜੀ, ਇਹ ਰਮਨ ਮਤਲਬ ਦੂਜਾ ਵਿੱਚ ਹੀ ਨਹੀਂ ਪੀਸ ਸਕਦੇ ਤੇ ਆਹ ਸਮਾਨ?
ਹਾਂਜੀ, ਵਿੱਚ ਹੀ ਮਿਕਸ ਕਰਾਂਗੇ ਇਹਦੇ। ਬਸ ਐਵੇਂ ਵੀ ਇਹਨੂੰ ਛਾਣ ਲੈਣਾ ਚੰਗੀ ਤਰ੍ਹਾਂ।
ਕਿੰਨੀ ਤਾਂ ਸੀ ਚੜ੍ਹਦੇ ਨੇ ਕਰਾ ਕਰਾ।
ਹਾਂਜੀ, ਕਿਉਂਕਿ ਹਲਦੀ ਹੈ ਇਹਦੇ 'ਚ।
ਹਾਂਜੀ,
ਹੁਣ ਆਪਾਂ ਇਹਦੇ 'ਚ ਮਿਸ਼ਰੀ ਪਾ ਲਾਂਗੇ ਜੀ।
ਠੀਕ ਹੈ ਜੀ।
ਤਵਾਸੀਰ, ਮਗਾ, ਮਗਾ ਵੀ ਜਿਵੇਂ ਰੇਸ਼ਾ, ਖੰਘ ਜ਼ੁਕਾਮ ਆ ਜੀ, ਉਹਦੇ ਵਾਸਤੇ ਬਹੁਤ ਚੰਗਾ ਹੁੰਦਾ।
ਹਾਂਜੀ, ਇਹ ਸਮਾਨ ਦੋਸਤੋ ਪੰਸਾਰੀ ਤੋਂ ਮਿਲ ਜਾਂਦਾ। ਮਗਾ ਹੋ ਗਈਆਂ, ਕਾਲੀ ਮਿਰਚ ਹੋ ਗਈ, ਤਵਾਸੀਰ ਹੋ ਗਿਆ, ਹਨਾ?
ਹਾਂਜੀ, ਦਾਲਚੀਨੀ। ਅਕਸਰ ਆਹ ਚੀਜ਼ਾਂ ਦਾ ਆਪਾਂ ਮਸਾਲਾ ਵੀ ਜਿਵੇਂ ਬਣਾਉਂਦੇ ਜੀ, ਉਹਦੇ ਵਿੱਚ ਪਾਉਂਦੇ
ਆਹ ਦਾਲਚੀਨੀ ਵਗੈਰਾ, ਕਾਲੀ ਮਿਰਚ ਤਾਂ ਘਰੀ ਪਈ ਹੁੰਦੀ ਆ।
ਹਾਂਜੀ ਹਾਂਜੀ, ਮਿਸ਼ਰੀ ਹੋ ਗਈ ਜੀ, ਮਿਸ਼ਰੀ ਵੀ ਖੰਘ ਜ਼ੁਕਾਮ ਤੋਂ ਵਧੀਆ ਹੁੰਦੀ ਹੈ ਜੀ। ਹੁਣ ਇਹਨਾਂ ਦਾ ਵੀ ਆਪਾਂ ਜਿਹੜਾ ਬਰੀਕ ਪਾਊਡਰ ਉਹ ਬਣਾ ਲੈਣਾ ਜੀ। ਲਓ ਜੀ, ਇਹਦਾ ਵੀ ਜਿਹੜਾ ਪਾਊਡਰ ਉਹ ਆਪਾਂ ਬਣਾ ਲਿਆ, ਇਸ ਪ੍ਰਕਾਰ ਬਣ ਗਿਆ।
ਹਾਂਜੀ।
ਇਧਰ ਆਪਾਂ ਜਿਹੜਾ ਸਾਰਾ ਪਾਊਡਰ ਸੀ ਜੀ, ਇਹਨੂੰ ਵੀ ਆਪਾਂ ਛਾਣ ਲਿਆ, ਜਿਹੜੇ ਮਲੱਠੀ ਦੇ ਧਾਗੇ ਜਿਹੇ ਬਚ ਗਏ, ਇਹਨੂੰ ਆਪਾਂ ਕੱਢ ਲੈਣਾ।
ਠੀਕ ਹੈ ਜੀ। ਇਹਨਾਂ ਦੀ ਜ਼ਰੂਰਤ ਨਹੀਂ, ਇਹ ਤਾਂ ਬੂਸਾ ਜੀ ਇਕੱਲਾ ਰਹਿਣਾ ਨਾ।
ਹਾਂਜੀ, ਛਾਣ ਜ਼ਰੂਰ ਲਿਓ ਜੀ, ਕਿਉਂਕਿ ਵਿੱਚ ਕੋਈ ਮੋਟਾ ਪੀਸ ਹੁੰਦਾ ਤਾਂ ਉਹ ਨਿਕਲ ਜਾਂਦਾ ਜੀ, ਨਹੀਂ ਫਿਰ ਖਾਣ ਵੇਲੇ ਦਿੱਕਤ ਆਉਂਦੀ ਹੈ ਜੀ।
ਹੂੰ। ਹੂੰ, ਸਹੀ ਗੱਲ ਹੈ ਜੀ। ਗਲ ਚੜਦਾ ਨਹੀਂ ਐਵੇਂ।
ਹਾਂਜੀ, ਤੇ ਲਓ ਜੀ, ਆਹ ਸਾਰੀਆਂ ਚੀਜ਼ਾਂ ਹੁਣ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਹੂੰ।
ਆਪਾਂ ਇਹਨੂੰ ਛਾਣ ਲੈਣਾਗਾ, ਫਿਰ ਆਪਾਂ ਇਹਨੂੰ ਮਿਕਸ ਕਰ।
ਇਹਦਾ ਟੇਸਟ ਵੀ ਵਧੀਆ ਬਣ ਜੂਗਾ ਹੁਣ ਇਹ ਨਾ ਮਿੱਠੀ ਮਿਸ਼ਰੀ ਕਰਕੇ।
ਟੇਸਟ ਬਹੁਤ ਵਧੀਆ ਬਣ ਜੂ ਜੀ, ਮਿਸ਼ਰੀ ਪਾਇਓ ਜੀ, ਮਿਸ਼ਰੀ ਸਭ ਤੋਂ ਵਧੀਆ ਜੀ ਖੰਘ ਜ਼ੁਕਾਮ ਵਾਸਤੇ।
ਹੂੰ, ਹਾਂਜੀ। ਹੂੰ।
ਤੇ ਇਹਨੂੰ ਆਪਾਂ ਦੁਬਾਰੇ ਪੀਸ ਲੈਂਦੇ ਹਾਂ ਜੀ।
ਇਹ ਪਹਿਲਾਂ ਵੀ ਬਣਾਇਆ ਸੀ ਆਪਾਂ ਇੱਕ ਵਾਰੀ, ਹਨਾ?
ਹਾਂਜੀ, ਬਹੁਤ ਕਾਰਗਰ ਸਿੱਧ ਹੁੰਦਾ ਗਾ ਇਹ, ਜਿਵੇਂ ਖੰਘ ਆ, ਖਾਸ ਕਰ ਖੰਘ ਵਾਸਤੇ ਤਾਂ ਬਹੁਤ ਹੀ ਫਾਇਦਾ ਕਰਦਾ ਗਾ।
ਹੂੰ। ਹਾਂਜੀ।
ਜੇ ਰੇਸ਼ਾ ਜਾਂ ਜ਼ੁਕਾਮ ਆ ਤਾਂ ਉਹ ਤੋਂ ਵੀ ਆਪਾਂ ਇਹ ਲੈ ਸਕਦੇ ਹਾਂ ਜੀ।
ਠੀਕ ਹੈ ਜੀ।
ਸਾਰੀਆਂ ਚੀਜ਼ਾਂ ਆਪਾਂ ਛਾਣ ਲਈਆਂ ਜੀ ਚੰਗੀ ਤਰ੍ਹਾਂ ਆਪਾਂ ਪੀਸ ਕੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਵੀ ਜਿਹੜਾ ਪਾਊਡਰ ਹੋਇਆ।
ਠੀਕ ਹੈ, ਸੰਨੀ ਲਾ ਦੇਣੀ ਹੁਣ।
ਹਾਂਜੀ, ਪਾਊਡਰ ਇਕਸਾਰ ਕਰ ਲੈਣਾ ਗਾ ਵੀ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ।
ਹੂੰ ਹੂੰ ਹਾਂਜੀ। ਹੂੰ।
ਵੱਡਾ ਜਿਹੜਾ ਕੰਟੇਨਰ ਹੋਵੇ ਤਾਂ ਆਪਾਂ ਸਾਰਾ ਸਮਾਨ ਇਕੱਠਾ ਵੀ ਪੀਸ ਸਕਦੇ ਹਾਂ, ਨਹੀਂ ਥੋੜ੍ਹਾ ਥੋੜ੍ਹਾ ਕਰਕੇ ਪੀਸ ਲੈਣਾ, ਫਿਰ ਛਾਣ ਲੈਣਾ ਵੀ ਤਾਂ ਜੋ ਜਿਵੇਂ ਹੁਣ ਆਹ ਮੋਟਾ ਪੀਸ ਨਿਕਲੇ ਨੇਗੇ, ਇਹ ਸਾਰੇ ਆਪਾਂ ਜ਼ਰੂਰ ਕੱਢ ਲੈਣੇ ਨੇਗੇ, ਨਹੀਂ ਤਾਂ ਗਲ ਜੇ ਚੜਕ ਸਕਦੇ ਨੇ ਜੀ।
ਹੂੰ। ਹਾਂਜੀ। ਹੂੰ। ਹਾਂਜੀ।
ਤੇ ਹੁਣ ਆਪਾਂ ਨੂੰ ਇੱਕ ਚਾਹੀਦਾ ਜੀ ਸ਼ਹਿਦ।
ਠੀਕ ਹੈ ਜੀ।
ਸ਼ਹਿਦ ਜਿਹੜਾ ਖੰਘ ਤੋਂ ਬਹੁਤ ਚੰਗਾ ਗਾ, ਤੇ ਜਿਨ੍ਹਾਂ ਨੂੰ ਸ਼ੂਗਰ ਹੈ ਜਾਂ ਜਿਹਨਾਂ ਨੂੰ ਨਹੀਂ ਟੇਸਟ ਵਧੀਆ ਲੱਗਦਾ, ਉਹ ਇਹਨੂੰ ਸਕਿੱਪ ਵੀ ਕਰ ਸਕਦੇ ਨੇ ਸ਼ਹਿਦ ਨੂੰ, ਤੇ ਨਹੀਂ ਇਹਨੂੰ ਆਪਾਂ ਜ਼ਰੂਰ ਪਾਉਣਾ ਜੀ ਸ਼ਹਿਦ ਤਾਂ।
ਹੂੰ। ਠੀਕ ਹੈ ਜੀ। ਹੂੰ, ਸ਼ਹਿਦ ਪਾਉਣਾ ਜ਼ਰੂਰੀ ਹੈ ਕਿਉਂਕਿ ਟੇਸਟ ਫੇਰ ਹੀ ਅੰਦਰ ਟੱਪੂਗਾ ਇਹ, ਹਨਾ ਇਹਦਾ।
ਹਾਂਜੀ, ਜਿਵੇਂ ਪਹਿਲਾਂ ਜਿਵੇਂ ਛੋਟੇ ਬੱਚੇ ਹੁੰਦੇ ਸੀ, ਸਾਨੂੰ ਦਿੰਦੇ ਹੁੰਦੇ ਸੀ, ਜਿਵੇਂ ਦਾਦੀ ਜਾਂ ਮੰਮੀ ਬਣਾ ਕੇ, ਚੂੰਗੜਾ ਹੁੰਦਾ ਜੀ, ਉਹਨੂੰ ਪੂਰਾ ਗਰਮ ਕਰ ਲੈਂਦੇ ਚੁੱਲ੍ਹੇ 'ਚ ਤੇ ਫਿਰ ਉਹਨੂੰ ਬਾਹਰ ਕੱਢ ਕੇ ਭਾਂਡੇ 'ਚ ਰੱਖ ਲੈਂਦੇ ਤੇ ਉਹਦੇ ਵਿੱਚ ਸ਼ਹਿਦ ਤੇ ਪਾਣੀ ਮਿਕਸ ਕਰਕੇ ਉਹਦੇ ਵਿੱਚ ਪਾ ਕੇ ਤੇ ਉੱਪਰ ਦੀ ਭਾਂਡਾ ਮੂਧਾ ਮਾਰ ਦਿੰਦੇ।
ਹੂੰ। ਹੂੰ।
ਮਤਲਬ ਉਹ ਛਣਕ ਜਾਂਦਾ ਸੀ, ਜਿਹੜਾ ਉਹ ਪਾਣੀ ਜਿਹਾ ਬਣ ਜਾਂਦਾ ਸੀਗਾ ਸ਼ਹਿਦ ਤੇ ਪਾਣੀ ਦਾ, ਉਹ ਮਤਲਬ ਉਬਲ ਕੇ ਬਾਹਰ ਬਾਟੀ 'ਚ ਆ ਜਾਂਦਾ, ਜਿਹਦੇ 'ਚ ਚੂੰਗੜਾ ਰੱਖਿਆ ਹੁੰਦਾ ਸੀ, ਉਹ ਕਹਿੰਦੇ ਸੀ ਜਿਹੜਾ ਆਪਾਂ ਦੀਵੇ ਲਾਉਂਦੇ ਹੈਗੇ ਦੀਵਾ, ਤੇ ਉਹ ਪਾਣੀ ਪਿਆ ਦਿੰਦੇ ਸੀ, ਉਹਦੇ ਨਾਲ ਵੀ ਖੰਘ ਨੂੰ ਬਹੁਤ ਫਾਇਦਾ ਹੁੰਦਾ।
ਹੂੰ। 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 ਹਾਂਜੀ ਹਾਂਜੀ। ਹੂੰ।
ਮਤਲਬ ਸ਼ਹਿਦ ਆ ਜਿਹੜਾ ਖੰਘ ਵਾਸਤੇ ਬਹੁਤ ਕਾਰਗਰ ਸਿੱਧ ਹੁੰਦਾ, ਬਹੁਤ ਖੰਘ ਹੈ ਜਿਹੜੀ ਇਹਦੇ ਨਾਲ ਠੀਕ ਹੁੰਦੀ ਹੈਗੀ। ਤੇ ਲਓ ਜੀ, ਹੁਣ ਜਿਹੜਾ ਪਾਊਡਰ ਉਹ ਮਿਕਸ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਕ ਚਮਚ ਲਿਆ ਹੋਇਆ ਸ਼ਹਿਦ ਦਾ ਤੇ ਇੱਕ ਹੀ ਆਪਾਂ ਪਾ ਲੈਣਾ ਹੈਗਾ ਇਸ ਪਾਊਡਰ ਦਾ।
ਹਾਂਜੀ। ਕਿੰਨਾ ਕੁ ਪਾਉਣਾ ਜੀ?
ਇੱਕ ਪਾਉਣਾ ਜੀ ਇਸ ਪ੍ਰਕਾਰ,
ਠੀਕ ਹੈ ਜੀ, ਇੰਨਾ ਕੁ ਮਤਲਬ ਚਮਚਾ?
ਵੀ ਜ਼ਿਆਦਾ ਨਾ ਭਰਿਓ, ਬਸ ਇੰਨਾ ਕੁ ਪਾ ਲੈਣਾ ਇਹਦੇ ਵਿੱਚ।
ਹਾਂ ਹਾਂ, ਪੂਰਾ ਭਰ ਕੇ ਨਹੀਂ ਪਾਉਣਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲੈ ਸਕਦੇ ਹਾਂ ਜਿਵੇਂ ਵੱਡੇ ਆ, ਤੇ ਬੱਚਿਆਂ ਨੂੰ ਇਹਦਾ ਚਮਚ ਦਾ ਚੌਥਾ ਹਿੱਸਾ ਦੇ ਸਕਦੇ ਹਾਂ ਜੀ। ਤੇ ਉੱਪਰ ਦੀ ਗਰਮ ਪਾਣੀ ਹੋ ਗਿਆ ਜਾਂ ਗਰਮ ਚਾਹ ਦੁੱਧ, ਉਹਦੇ ਨਾਲ ਆਪਾਂ ਇਹਨੂੰ ਲੈ ਸਕਦੇ ਹਾਂਗੇ।
ਠੀਕ ਹੈ ਜੀ।
ਤੇ ਨਹੀਂ ਆਪਾਂ ਇਹਨੂੰ ਕੋਸੇ 'ਚ ਪਾਣੀ ਜਾਂ ਗਰਮ ਪਾਣੀ ਨਾਲ ਹੀ ਲੈਣਾ। ਇਸ ਪ੍ਰਕਾਰ ਇਹ ਬਣ ਜੂਗਾ ਜੀ।
ਇੱਧਰ ਦਿਖਾ ਦਿਓ ਜੀ ਮਾੜਾ ਜਿਹਾ ਕਰਕੇ। ਹੂੰ।
ਵੱਡੇ ਇਹਦੇ ਵਾਸਤੇ ਤਾਂ ਪੌਣਾ ਕੁ ਚਮਚ, ਅੱਧਾ ਕੁ ਚਮਚ ਲੈ ਸਕਦੇ ਨੇ, ਇਸ ਪ੍ਰਕਾਰ ਭਰ ਕੇ ਲੈ ਸਕਦੇ ਨੇ, ਇੰਨਾ ਕੁ ਬਣੂਗਾ ਜੀ ਇਹ।
ਠੀਕ ਹੈ ਜੀ।
ਜਿਵੇਂ ਅੱਧਾ ਕੁ ਬਣ ਕੇ ਵਿੱਚ ਆਪਾਂ ਮਿਕਸ ਕਰਿਆ ਸੀਗਾ ਸਾਰਾ ਕੁਝ ਗਾੜਾ ਹੋ ਕੇ।
ਹੂੰ, ਇਹ ਅੱਧਾ ਅੱਧਾ ਕਰਕੇ ਆਪਾਂ ਦੋ ਡੰਗ ਲੈ ਲੈਣਾ ਇੰਨਾ ਕੁ ਬਣਾ ਕੇ।
ਹਾਂਜੀ, ਤੇ ਬੱਚੇ ਨੂੰ ਚਮਚ ਦਾ ਚੌਥਾ ਹਿੱਸਾ ਦੇਣਾ ਜੀ। ਤੇ ਉੱਪਰ ਦੀ ਗਰਮ ਪਾਣੀ ਜ਼ਰੂਰ ਪੀਣਾਗਾ, ਨਹੀਂ ਗਰਮ ਚਾਹ ਵੀ ਲੈ ਸਕਦੇ ਹੋ ਥੋੜੀ ਜੀ, ਤੇ ਬਹੁਤ ਫਾਇਦਾ ਹੋਊਗਾ।
ਹੂੰ, ਠੀਕ ਹੈ ਜੀ।
ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਇਸ ਪਾਊਡਰ ਨੂੰ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਲੈਣਾ ਵੀ ਸਿੱਲ ਨਾ ਫੜੇ, ਤੇ ਜਦੋਂ ਵੀ ਜ਼ਰੂਰਤ ਹੋਵੇ ਉਦੋਂ ਆਪਾਂ ਇਹਨੂੰ ਲੈ ਸਕਦੇ ਹਾਂ। ਸੋ ਬਣਾ ਕੇ ਆਪਾਂ ਤਾਂ ਰੱਖ ਲਿਆ।
ਠੀਕ ਹੈ, ਮੌਕੇ ਤੇ ਆਪਾਂ ਸ਼ਹਿਦ ਚ ਬਣਾ ਕੇ ਤਿਆਰ ਕਰਕੇ ਇਹਨੂੰ ਲੈ ਲੈਣਾ।
ਹਾਂਜੀ, ਹੁਣ ਜਿਵੇਂ ਠੰਡ ਆ ਜੀ, ਕੁਛ ਨਾ ਕੁਛ ਆਪਾਂ ਤੋਂ ਖਾਧਾ ਪੀਤਾ ਜਾਂਦਾ ਹੈਗਾ, ਤੇ ਜਿਹਦੇ ਕਰਕੇ ਆਪਾਂ ਨੂੰ ਖੰਘ ਆਉਣ ਲੱਗ ਜਾਂਦੀ ਹੈ, ਤਾਂ ਤੁਰੰਤ ਹੀ ਜਦੋਂ ਵੀ ਆਪਾਂ ਨੂੰ ਫੀਲ ਹੋਵੇ ਤਾਂ ਉਦੋਂ ਆਪਾਂ ਇਹਨੂੰ ਲੈ ਸਕਦੇ ਹਾਂ।
ਹੂੰ।
ਗਰਮ ਪਾਣੀ ਨਾਲ ਜ਼ਰੂਰ ਲੈ ਲਿਓ, ਬਹੁਤ ਫਾਇਦਾ ਕਰਦੀ ਹੈ ਜੀ। ਤੇ ਇਹ ਜਿਹੜਾ ਨੁਸਖਾ ਗਾ ਤੁਸੀਂ ਜ਼ਰੂਰ ਟਰਾਈ ਕਰਨਾ, ਜਿਨ੍ਹਾਂ ਨੂੰ ਖੰਘ ਦੀ ਬਹੁਤ ਪ੍ਰੋਬਲਮ ਆ, ਬਣਾ ਕੇ ਰੱਖ ਲੈਣਾ, ਸਟੋਰ ਕਰਕੇ ਰੱਖ ਸਕਦੇ ਹੋਗੇ।
ਤੇ ਸ਼ਹਿਦ ਨਾਲ ਇਹਨੂੰ ਲੈ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।